Aam Aadmi Party ਦੇ MLA ਦੀ ਸੁਰੱਖਿਆ Aam Aadmi Party ਨੇ ਖੁਦ ਹੀ ਵਾਪਸ ਲੈ ਲਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ Aam Aadmi Party ਦੇ MLA ਨੂੰ ਵੱਡਾ ਝਟਕਾ ਲੱਗਿਆ। ਦਰਅਸਲ ਜਲੰਧਰ ਕੇਂਦਰੀ ਹਲਕੇ ਤੋਂ ਇੱਥੇ ਜਿਹੜੇ ਵਿਧਾਇਕ ਨੇ ਰਮਨ ਅਰੋੜਾ, ਉਹਨਾਂ ਦੀ ਸਿਕਿਉਰਿਟੀ ਜੋ ਹੈ ਉਹ ਵਾਪਸ ਲੈ ਲਈ ਗਈ ਹੈ। ਤਾਂ ਦੱਸ ਦਈਏ ਕਿ ਜਿੱਥੇ Aam Aadmi Party ਦੇ ਵੱਲੋਂ ਦਿੱਲੀ ਦੇ ਲੀਡਰਾਂ ਨੂੰ ਸਿਕਿਉਰਿਟੀ ਪੰਜਾਬ ਦੇ ਵਿੱਚ ਦਿੱਤੀ ਜਾ ਰਹੀ ਹੈ, ਉਸ ਤੋਂ ਬਾਅਦ ਇਹ ਸਵਾਲ ਇੱਥੇ ਉੱਠਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਖੁਦ ਦੇ MLA, ਯਾਨੀ ਕਿ ਖੁਦ ਦੀ ਪਾਰਟੀ ਦੇ MLA ਦੀ ਸੁਰੱਖਿਆ ਇੱਥੇ ਆਖਿਰ ਕਿਉਂ ਵਾਪਸ ਲਈ ਗਈ ਹੈ, ਬਹੁਤ ਵੱਡਾ ਸਵਾਲ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਲੰਧਰ ਕੇਂਦਰੀ ਹਲਕੇ ਤੋਂ ਵਿਧਾਇਕ ਨੇ ਰਮਨ ਅਰੋੜਾ, ਜਿਨ੍ਹਾਂ ਦੀ ਸੁਰੱਖਿਆ ਅੱਜ ਜਿਹੜੀ ਵਾਪਸ ਹੈ ਸਰਕਾਰ ਨੇ ਲੈ ਲਈ ਹੈ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸੁਰੱਖਿਆ ਸਰਕਾਰ ਨੇ ਦਿੱਤੀ ਸੀ ਤੇ ਸਰਕਾਰ ਨੇ ਹੀ ਵਾਪਸ ਲੈ ਲਈ ਗਈ ਹੈ। ਤੇ ਨਾਲ ਹੀ ਉਹਨਾਂ ਦੇ ਵੱਲੋਂ ਅਜੇ ਕਿਸੇ ਵੀ ਤਰੀਕੇ ਦਾ ਬਿਆਨ ਦੇਣ ਤੋਂ ਗੁਰੇਜ਼ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੈਨੂੰ ਸਿਰਫ ਐਨੀ ਕੁ ਇਨਫੋਰਮੇਸ਼ਨ ਮਿਲੀ ਕਿ ਜਿੰਨੇ ਵੀ ਗਾਰਡ ਸੀਗੇ ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ। ਤਾਂ ਇਸ ਵੇਲੇ ਦੀ ਬੇਹੱਦ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਪ MLA ਨੂੰ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਇੱਥੇ ਸਿਕਿਉਰਿਟੀ ਜੋ ਹੈ, ਹਾਲਾਂਕਿ ਖੁਦ Aam Aadmi Party ਨੇ ਉਹਨਾਂ ਦੀ ਸਿਕਿਉਰਿਟੀ ਨੂੰ ਵਾਪਸ ਲੈ ਲਿਆ ਗਿਆ ਹੈ। ਤਾਂ ਜਲੰਧਰ ਕੇਂਦਰੀ ਹਲਕੇ ਤੋਂ ਵਿਧਾਇਕ ਨੇ ਰਮਨ ਅਰੋੜਾ, ਜਿਨ੍ਹਾਂ ਦੀ ਇਹ ਸੁਰੱਖਿਆ ਜੋ ਹੈ ਉਹ ਵਾਪਸ ਲੈ ਲਈ ਗਈ ਹੈ। ਤਾਂ ਸੁਰੱਖਿਆ ਸਰਕਾਰ ਨੇ ਦਿੱਤੀ ਸੀ ਤੇ ਸਰਕਾਰ ਨੇ ਵਾਪਸ ਲੈ ਲਈ ਹੈ। ਤਾਂ ਉਹਨਾਂ ਦੇ ਵੱਲੋਂ ਸਿਰਫ ਇਹ ਚੀਜ਼ ਦਾ ਜਿਹੜਾ ਬਿਆਨ ਹੈ ਉਹ ਦਿੱਤਾ ਗਿਆ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਬਿਆਨ ਦੇਣ ਤੋਂ ਗੁਰੇਜ਼ ਅਜੇ ਕੀਤਾ ਜਾ ਰਿਹਾ। ਪਰ ਵੱਡਾ ਸਵਾਲ ਇੱਥੇ ਇਹ ਹੈ ਕਿ ਇੱਥੇ ਆਪਣੀ ਹੀ ਖੁਦ ਦੀ ਪਾਰਟੀ ਦੇ ਜੇਕਰ ਵਿਧਾਇਕ ਦੀ ਗੱਲ ਕੀਤੀ ਜਾਏ ਤਾਂ Aam Aadmi Party ਦੇ ਵੱਲੋਂ ਅਜਿਹਾ ਕਿਉਂ ਕੀਤਾ ਗਿਆ, ਇਸ ਦੇ ਪਿੱਛੇ ਦਾ ਅਸਲ ਕਾਰਨ ਜੋ ਹੈ ਉਹ ਆਖਿਰ ਕੀ ਰਿਹਾ ਹੋਵੇਗਾ। ਤਾਂ ਇੱਥੇ ਜੇਕਰ ਦੇਖਿਆ ਜਾਏ ਤਾਂ ਜਿੰਨੇ ਵੀ ਦਿੱਲੀ ਵਾਲੇ ਮੰਤਰੀ ਨੇ ਜਾਂ ਫਿਰ ਇੱਥੇ ਜਿੰਨੇ ਵੀ ਦਿੱਲੀ ਤੋਂ ਆਏ ਹੋਏ ਨੇ, ਚਾਹੇ ਉਹ ਮਨੀਸ਼ ਸਿਸੋਦੀਆ ਹੋਣ, ਭਾਵੇਂ ਅਰਵਿੰਦ ਕੇਜਰੀਵਾਲ ਹੋਣ, ਭਾਵੇਂ ਸਤਿੰਦਰ ਜੈਨ ਹੋਣ, ਇਹਨਾਂ ਦੀ ਸੁਰੱਖਿਆ ਨੂੰ ਲੈ ਕੇ ਜਿੱਥੇ Aam Aadmi Party ਇੰਨੀ ਚਿੰਤਿਤ ਦਿਖਾਈ ਦਿੰਦੀ ਹੈ ਪੰਜਾਬ ਦੀ, ਖਾਸ ਤੌਰ ਤੇ ਮੁੱਖ ਮੰਤਰੀ Bhagwant Maan, ਤਾਂ ਉਹਨਾਂ ਦੇ ਵੱਲੋਂ ਆਖਿਰ MLA ਦੀ ਸਿਕਿਉਰਿਟੀ ਵਾਪਸ ਲੈਣ ਦਾ ਜਿਹੜਾ ਮੇਨ ਕਾਰਨ ਹੈ ਉਹ ਆਖਿਰ ਕੀ ਹੋ ਸਕਦਾ ਹੈ, ਬਹੁਤ ਵੱਡਾ ਸਵਾਲ ਹੈ। ਤਾਂ ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Aam Aadmi Party ਦੇ MLA ਨੇ ਰਮਨ ਅਰੋੜਾ, ਜਲੰਧਰ ਕੇਂਦਰੀ ਹਲਕੇ ਤੋਂ ਨੇ, ਤਾਂ ਉਹਨਾਂ ਦੀ ਸਿਕਿਉਰਿਟੀ ਜੋ ਹੈ, ਸੁਰੱਖਿਆ ਜੋ ਹੈ ਉਹ ਵਾਪਸ ਲੈ ਲਈ ਗਈ ਹੈ। ਹਾਲਾਂਕਿ ਇਸ ਬਾਰੇ ਅਜੇ ਸਰਕਾਰ ਦੇ ਵੱਲੋਂ ਕੋਈ ਵੀ ਜਿਹੜਾ ਬਿਆਨ ਹੈ ਨਿਕਲ ਕੇ ਸਾਹਮਣੇ ਨਹੀਂ ਆਇਆ, ਪਰ ਇਸ ਦੇ ਪਿੱਛੇ ਜਿਹੜੇ ਸਵਾਲ ਨੇ ਉਹ ਖੜੇ ਹੁੰਦੇ ਨੇ, ਕਿਉਂਕਿ ਦਿੱਲੀ ਵਾਲੇ ਮੰਤਰੀਆਂ ਨੂੰ ਇੱਕ ਪਾਸੇ ਪੰਜਾਬ ਦੀ ਸਿਕਿਉਰਿਟੀ ਦਿੱਤੀ ਜਾਂਦੀ ਹੈ, ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਉਹਨਾਂ ਨੂੰ ਵੱਖੋ ਵੱਖਰੀ ਸਿਹਤ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ ਨੇ, ਪਰ ਇੱਥੇ ਖੁਦ ਦੇ ਜਿਹੜੇ ਖੁਦ ਦੀ ਪਾਰਟੀ ਦੇ MLA ਨੇ ਉਹਨਾਂ ਦੀ ਸੁਰੱਖਿਆ ਇਸ ਕਦਰ ਵਾਪਸ ਲੈ ਲੈਣਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਕਹਿ ਸਕਦੇ ਹਾਂ ਕਿ ਉੱਠਦਾ ਹੋਇਆ ਨਜ਼ਰ ਆਉਂਦਾ ਹੈ। ਤਾਂ ਦੱਸ ਦਈਏ ਕਿ ਜਲੰਧਰ ਕੇਂਦਰੀ ਹਲਕੇ ਤੋਂ ਰਮਨ ਅਰੋੜਾ ਜਿਹੜੇ ਵਿਧਾਇਕ ਨੇ, ਉਹਨਾਂ ਦੀ ਇਹ ਸੁਰੱਖਿਆ ਜੋ ਹੈ ਉਹ Aam Aadmi Party ਨੇ ਖੁਦ ਵਾਪਸ ਲੈ ਲਈ ਹੈ। ਹਾਲਾਂਕਿ ਇਸ ਦੇ ਪਿੱਛੇ ਦਾ ਕਾਰਨ ਕੀ ਹੈ, ਇਹ ਵੀ ਨਿਕਲ ਕੇ ਬਹੁਤ ਜਲਦ ਸਾਹਮਣੇ ਆਏਗਾ ਤੇ ਬਹੁਤ ਜਲਦ ਪਤਾ ਲੱਗੇਗਾ ਕਿ ਆਖਿਰ ਇੱਥੇ ਇਹ ਸਿਕਿਉਰਿਟੀ ਕਿਸ ਬੇਸਿਸ ਤੇ ਵਾਪਸ ਲਈ ਗਈ ਹੈ, ਕੀ ਇਸ ਦਾ ਕਾਰਨ ਹੈ, ਕੀ ਇਸ ਦੇ ਪਿੱਛੇ ਦੇ ਪਹਿਲੂ ਨੇ। ਤਾਂ ਦੱਸ ਦਈਏ ਕਿ Aam Aadmi Party ਦੇ MLA ਨੇ ਇੱਥੇ ਰਮਨ ਅਰੋੜਾ ਜਲੰਧਰ ਕੇਂਦਰੀ ਹਲਕੇ ਤੋਂ, ਜਿਨ੍ਹਾਂ ਦੀ ਇਹ ਸੁਰੱਖਿਆ ਵਾਪਸ ਲਈ ਗਈ ਹੈ। ਫਿਲਹਾਲ ਦੀ ਘੜੀ ਰਮਨ ਅਰੋੜਾ ਦੇ ਵੱਲੋਂ ਇੱਥੇ ਸਿਰਫ ਔਰ ਸਿਰਫ ਇੰਨਾ ਕੁ ਹੀ ਬਿਆਨ ਦਿੱਤਾ ਗਿਆ ਹੈ ਕਿ ਸਿਕਿਉਰਿਟੀ ਜੋ ਹੈ, ਸੁਰੱਖਿਆ ਜੋ ਹੈ, ਸਰਕਾਰ ਨੇ ਮੈਨੂੰ ਦਿੱਤੀ ਸੀ ਤੇ ਸਰਕਾਰ ਨੇ ਹੀ ਵਾਪਸ ਲੈ ਲਈ ਹੈ। ਹਾਲਾਂਕਿ ਕਿਸੇ ਵੀ ਪ੍ਰਕਾਰ ਦਾ ਕੋਈ ਬਿਆਨ ਦੇਣ ਤੋਂ ਉਹਨਾਂ ਦੇ ਵੱਲੋਂ ਇੱਥੇ ਜਿਹੜਾ ਕਹਿ ਸਕਦੇ ਹਾਂ ਕਿ ਗੁਰੇਜ਼ ਕੀਤਾ ਜਾਂਦਾ ਹੈ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸਦਾ ਕਿ raman arora M L A Aam Aadmi Party ਦੇ ਜਲੰਧਰ ਕੇਂਦਰੀ ਹਲਕੇ ਤੋਂ, ਜਿਨ੍ਹਾਂ ਦੀ ਇਹ ਸੁਰੱਖਿਆ ਵਾਪਸ ਲਈ ਗਈ ਹੈ। ਪਰ ਸੁਰੱਖਿਆ ਵਾਪਸ ਕਿਉਂ ਲਈ ਗਈ ਹੈ, ਫਿਲਹਾਲ ਦੀ ਘੜੀ ਇਸ ਬਾਰੇ ਸਰਕਾਰ ਦੇ ਵੱਲੋਂ ਜਾਂ ਫਿਰ ਖੁਦ MLA ਰਮਨ ਅਰੋੜਾ ਦੇ ਵੱਲੋਂ ਕੋਈ ਵੀ ਜਿਹੜੀ ਅਧਿਕਾਰਿਤ ਪੁਸ਼ਟੀ ਹੈ ਜਾਂ ਕੋਈ ਵੀ ਜਿਹੜਾ ਬਿਆਨ ਹੈ ਉਹਨਾਂ ਦੇ ਵੱਲੋਂ ਅਜੇ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਉਹਨਾਂ ਦੇ ਵੱਲੋਂ ਅਜੇ ਇੱਥੇ ਗੁਰੇਜ਼ ਕੀਤਾ ਜਾ ਰਿਹਾ। ਪਰ ਬਹੁਤ ਜਲਦ ਇਹ ਚੀਜ਼ ਨਿਕਲ ਕੇ ਸਾਹਮਣੇ ਆਏਗੀ ਕਿ ਆਖਿਰ ਇੱਥੇ MLA ਦੀ ਸਿਕਿਉਰਿਟੀ ਜੋ ਹੈ ਉਹ Aam Aadmi Party ਨੂੰ ਕਿਉਂ ਵਾਪਸ ਲੈਣੀ ਪਈ। ਹੋਰ ਵੀ ਅਪਡੇਟ ਜਾਣਨ ਦੇ ਲਈ ਦੇਖਦੇ ਰਹੋ Rozana Lok Naad Tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।